ਜਦੋਂ ਅਣਖ ਲਈ ਖਾਲਸੇ ਜੂਝਦੇ ਨੇ, ਦੀਵੇ ਗੁੱਲ ਹੁੰਦੇ ਹੁਕਮਰਾਨੀਆਂ ਦੇ। ਓ ਨੱਕ ਰਗੜ ਕੇ ਕਿਸੇ ਸਵਾਹ ਜੀਣਾ, ਓ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ।
ਗੁਰੂ ਨਾਨਕ ਤੋਂ ਗੁਰੂ ਦਸਮੇਸ਼, ਦਸਾਂ ਗੁਰਾਂ ਦਾ ਇੱਕ ਉਪਦੇਸ਼, ਚੜ੍ਹਦੀ ਕਲਾ ਸਰਬੱਤ ਦਾ ਭਲਾ, ਚੜ੍ਹਦੀ ਕਲਾ ਸਰਬੱਤ ਦਾ ਭਲਾ, ਪਰ ਆਨ ਵੱਖਰੀ।
ਦਲ ਬਾਬਾ ਬਿਧੀ ਚੰਦ ਜੀ ਖਾਲਸਾ ਛਾਉਣੀ ਪਲੰਪਟਨ ਮੈਲਬਰਨ ਤੋਂ ਤਕਰੀਬਨ ਸੱਤਵੇਂ ਸਾਲ ਦੇ ਵਿੱਚ ਇਹ ਸੇਵਾ ਪਹੁੰਚ ਚੁੱਕੀ ਹੈ। ਸੇਵਾਦਾਰ ਗੁਰਦੁਆਰਾ ਸਾਹਿਬ ਤੋਂ ਇੱਥੇ ਸੇਵਾ ਵਾਸਤੇ ਆਉਂਦੇ ਨੇ ਔਰ ਦੋਵੇਂ ਦਿਨ ਹੀ ਵੱਧ ਚੜ੍ਹ ਕਰਕੇ ਗੁਰੂ ਮਹਾਰਾਜ ਸਾਹਿਬ ਜੀ ਸੱਚੇ ਪਾਤਸ਼ਾਹ ਦੀ ਰਹਿਮਤ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸੇਵਾਵਾਂ ਚੱਲਦੀਆਂ ਨੇ।
ਸੰਗਤ ਅੱਜ ਬਹੁਤ ਆਈ ਹੈ ਜੀ, ਕਿਉਂਕਿ ਮੌਸਮ ਬਹੁਤ ਸੋਹਣਾ ਸੀ ਮਹਾਰਾਜ ਦੀ ਕਿਰਪਾ ਦੇ ਨਾਲ। ਸੋ ਸਾਰੀ ਸੰਗਤ ਜਿਹੜੀ ਹੈ, ਇੰਨੀ ਰੌਣਕ ਦੇਖ ਕੇ ਮਨ ਨੂੰ ਬੜੇ ਖੁਸ਼ੀ ਹੈ ਕਿ ਸਾਰੇ ਅਸੀਂ ਅੱਜ ਵੀ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਦਾਸ ਗੁਰਵਿੰਦਰ ਸਿੰਘ, ਮੈਂ ਯੂਨਾਈਟਿਡ ਸਿੱਖਸ ਆਰਗੇਨਾਈਜੇਸ਼ਨ ਦਾ ਅ, ਨਿਮਾਣਾ ਜਿਹਾ ਸੇਵਾਦਾਰ ਹਾਂ ਆਸਟ੍ਰੇਲੀਆ ਤੋਂ।
ਬਸ ਇੱਕ ਬੇਨਤੀ ਆ ਸੰਗਤ ਨੂੰ ਵੀ ਇਹ ਸ਼ਹੀਦਾਂ ਦੀ ਯਾਦ ਦੇ ਵਿੱਚ ਜੋੜ ਮੇਲਾ ਲੱਗਦਾ ਵਾ ਤੇ ਸ਼ਹੀਦਾਂ ਨੂੰ ਯਾਦ ਕਰੀਏ ਤੇ ਆਪਣੇ ਅੰਮ੍ਰਿਤ ਛਕੀਏ, ਸਿੰਘ ਸਜੀਏ।
ਜਦੋਂ ਤੱਕ ਅਸੀਂ ਉਹ ਚੀ- ਉਹ ਦਿਨਾਂ ਨੂੰ, ਤਿਉਹਾਰਾਂ ਨੂੰ ਯਾਦ ਨਹੀਂ ਰੱਖਾਂਗੇ, ਉਹ ਵਿਸਰ ਜਾਣਗੇ। ਹਰ ਇੱਕ ਹਰ ਇੱਕ ਵੇ 'ਚ ਉਹਨਾਂ ਨੂੰ ਯਾਦ ਰੱਖਣਾ ਬਹੁਤ ਜ਼ਰੂਰੀ ਆ। ਜਿਹੜੀ ਅਪਕਮਿੰਗ ਜਨਰੇਸ਼ਨ ਆ, ਉਹਨੇ ਬਾਅਦ 'ਚ ਜਾ ਕੇ ਗੂਗਲ ਕਰਨਾ ਵੀ ਸਾਡੇ ਨਾਲ ਹੋਇਆ ਕੀ।
ਸਾਡਾ ਜੀ ਬਸ ਸੇਵਾ ਭਾਵਨਾ, ਗੁਰੂ ਨਾਲ ਪਿਆਰ।
ਦੇਖ ਕੇ ਐਂ ਲੱਗਦਾ ਜਿਵੇਂ ਪੂਰਾ ਪੰਜਾਬ ਆਇਆ ਹੁੰਦਾ।
ਇਹ ਕਚਹਿਰੀ ਏ ਹਾਕਮਾਂ ਡਾਢਿਆਂ ਦੀ, ਇਹ ਕਚਹਿਰੀ ਏ ਹਾਕਮਾਂ ਡਾਢਿਆਂ ਦੀ, ਇੱਥੇ ਕੋਈ ਨਹੀਂ ਸੁਣਵਾਈ ਦਲੀਲ ਹੁੰਦੀ।
ਕਿ ਮੈਂ ਜਦੋਂ ਪਹਿਲੀ ਵਾਰੀ ਆਉਣਾ ਸ਼ੁਰੂ ਕੀਤਾ, ਮੈਨੂੰ ਲੱਗਦਾ ਦੋ ਹਜ਼ਾਰ ਸੋਲਾਂ ਦੋ ਹਜ਼ਾਰ ਸਤਾਰਾਂ ਸੀਗਾ ਸ਼ਾਇਦ, ਤੇ ਕਰਾਊਡ ਇਹਦੇ ਨਾਲੋਂ ਘੱਟ- ਅੱਧਾ ਕੁ ਹੁੰਦਾ ਸੀਗਾ।
ਆ ਵੀ ਅਸੀਂ ਮਾਣ ਕਰਦੇ ਆਪਣੇ ਸ਼ਹੀਦਾਂ ਦੇ। ਸੋ ਉਹਨਾਂ ਦੇ ਦਿਨ ਮਨਾਉਣ ਦੇ ਨਾਲ ਸਾਡੇ ਬੱਚਿਆਂ ਦੇ ਵਿੱਚ ਉਹਨਾਂ ਵਰਗੀ ਜਾਗਰਤੀ ਪੈਦਾ ਹੁੰਦੀ ਆ।
You're enjoying the Mela today?
Yes, a lot.
What did you like the most?
I liked the most when people were having fun, enjoying the time with friends and families.
Nanak ਤੋਂ ਗੁਰੂ ਦਸਮੇਸ਼, ਦਸਾਂ ਗੁਰਾਂ ਦਾ ਇੱਕ ਉਪਦੇਸ਼, ਚੜ੍ਹਦੀ ਕਲਾ ਸਰਬੱਤ ਦਾ ਭਲਾ, ਚੜ੍ਹਦੀ ਕਲਾ ਸਰਬੱਤ ਦਾ ਭਲਾ, ਪਰ ਆਨ ਵੱਖਰੀ, ਕਲਗੀਧਰ ਦੇ ਸਿੰਘਾਂ ਦੀ ਹੈ ਸ਼ਾਨ ਵੱਖਰੀ, ਕਲਗੀਧਰ ਦੇ ਸਿੰਘਾਂ ਦੀ ਹੈ ਸ਼ਾਨ ਵੱਖਰੀ।
ਜਿਹੜਾ ਛੋਟੀਆਂ ਕਿਤਾਬਾਂ ਬਣਾਉਣ ਦਾ ਮਕਸਦ ਸੀਗਾ ਕਿ ਸਾਡੇ ਪੰਜਾਬੀਆਂ ਦੇ ਵਿੱਚ, ਸਿੱਖਾਂ ਦੇ ਵਿੱਚ ਕਿਤਾਬਾਂ ਪੜ੍ਹਨ ਦਾ ਰੁਝਾਨ ਬਹੁਤ ਘੱਟ ਹੈਗਾ, ਤੇ ਜੇ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਕੁਛ ਆਪਾਂ ਬਿਟ ਬਾਏ ਬਿਟ ਕੁਛ ਨਾ ਕੁਛ ਫੀਡ ਕਰਨ ਦੀ ਕੋਸ਼ਿਸ਼ ਕਰੀਏ ਤੇ ਉਹ ਕੁਛ ਨਾ ਕੁਛ ਪੜ੍ਹ ਲੈਂਦੇ ਆ ਨਾ।
ਜਿੱਦਾਂ ਜਿੱਦਾਂ ਸਮਾਂ ਚੇਂਜ ਹੋ ਰਿਹਾ ਹੈਗਾ, ਉਹਦੇ ਅਕੋਰਡਿੰਗ ਚੇਂਜ ਹੋਣ ਦੇ ਨਾਲ ਜਿਹੜੀ ਸਾਡੀ ਇੱਕ ਦੇਖਣ ਦੀ ਰੁਚੀ ਕਹਿ ਲਓ, ਦੇਖਣ ਦਾ ਜਿਹੜਾ ਸਾਡਾ ਨਜ਼ਰੀਆ ਕਹਿ ਲਓ, ਉਹ ਦਿਨੋਂ ਦਿਨ ਹੁਣ ਚੇਂਜ ਹੋ ਰਿਹਾ ਹੈਗਾ। ਕਮੇਟੀ ਮੈਂਬਰਸ ਨੂੰ ਇੱਦਾਂ ਦੀਆਂ ਵੀ ਚੀਜ਼ਾਂ ਨਾਲ ਸੈਟਅਪ ਕਰਨੀਆਂ ਪੈ ਰਹੀਆਂ ਨੇ ਕਿ ਵੀ ਜਿਹੜੀ ਸਾਡਾ ਯੂਥ ਆ, ਉਹ ਹੋਰ ਇਹਨਾਂ ਵੱਲ ਅਟਰੈਕਟ ਹੋਵੇ।
ਨਾਨਕ ਤੋਂ ਗੁਰੂ ਦਸਮੇਸ਼, ਦਸਾਂ ਗੁਰਾਂ ਦਾ ਇੱਕ ਉਪਦੇਸ਼, ਚੜ੍ਹਦੀ ਕਲਾ ਸਰਬੱਤ ਦਾ ਭਲਾ, ਚੜ੍ਹਦੀ ਕਲਾ।
ਜੀ, ਗ੍ਰਿਫਤ ਦਾ ਮੇਲਾ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ 'ਚ ਪ੍ਰਸਿੱਧ ਹੈ। ਦੂਰ ਦੁਰੇਡੇ ਤੋਂ ਲੋਕ ਗ੍ਰਿਫਤ ਦਾ ਮੇਲਾ ਦੇਖਣ ਵਾਸਤੇ ਆਉਂਦੇ ਆ। ਮੈਂ ਵੀ ਬੜੇ ਦੇਰ ਤੋਂ ਇਹਦੇ ਬਾਰੇ ਸੁਣਦਾ ਆ ਰਿਹਾ ਸੀਗਾ, ਤੋਂ ਅੱਜ ਲੱਕੀਲੀ ਪਹਿਲੀ ਵਾਰੀ ਮੌਕਾ ਮਿਲਿਆ ਕਿ ਮੈਂ ਇਸ ਮੇਲੇ ਨੂੰ ਦੇਖਣ ਵਾਸਤੇ ਪਹੁੰਚਿਆ।
ਵੀ ਇੱਥੇ ਜ਼ਿਆਦਾਤਰ ਜਿਵੇਂ ਹੁਣ ਸਾਰੀਆਂ ਕਿਤਾਬਾਂ ਪੰਜਾਬੀ 'ਚ ਨੇ, ਤਾਂ ਜਿਹੜੇ ਇੱਥੋਂ ਦੇ ਬੱਚੇ ਆ ਬੋਰਨ, ਉਹਨਾਂ ਨੂੰ ਇਹ ਇੰਗਲਿਸ਼ ਟਰਾਂਸਲੇਟ ਵੀ ਚਾਹੀਦੀ ਹੈ, ਕਿਉਂਕਿ ਉਹਨਾਂ ਨੂੰ ਫੇਰ ਇਸ ਗੱਲ ਦਾ ਪਤਾ ਲੱਗੂਗਾ। ਇਹ ਬਹੁਤ ਇਸ 'ਤੇ ਜ਼ਿਆਦਾ ਕੰਮ ਹੋਣਾ ਚਾਹੀਦਾ।
ਨਾਨਕ ਪੰਥੀ ਅੰਮ੍ਰਿਤ ਧਾਰੀ ਓ, ਨਾਨਕ ਪੰਥੀ ਅੰਮ੍ਰਿਤ ਧਾਰੀ ਕੌਮ ਮਹਾਨ ਵੱਖਰੀ। ਕਲਗੀਧਰ ਦੇ ਸਿੰਘਾਂ ਦੀ
ਕਿਤਾਬਾਂ ਸਾਡੇ ਇਤਿਹਾਸ ਬਾਰੇ ਨੇ ਜੀ, ਤੇ ਸਾਨੂੰ ਪਤਾ ਲੱਗੇ ਤੇ ਗਾਂਹ ਅਸੀਂ ਕਿਸੇ ਨੂੰ ਦੱਸੋਗੇ।
ਅਸੀਂ ਸ਼ਹੀਦੀ ਜੋੜ ਮੇਲੇ ਤੇ ਸ਼ਾਮਲ ਹੋਏ ਹਾਂ ਗ੍ਰਿਫਿਥ ਸਿੱਖ ਗੇਮਸ ਤੇ।
ਕਿਸ ਕਿਸਮ ਦੀਆਂ ਕਿਤਾਬਾਂ ਜਿਹੜੀਆਂ ਲੋਕਾਂ ਨੇ ਜ਼ਿਆਦਾ ਖਰੀਦੀਆਂ?
ਇੱਥੇ ਜ਼ਿਆਦਾਤਰ ਲੋਕ ਤਾਂ ਲਿਟਰੇਚਰ ਮੰਗ ਰਹੇ ਆ ਤੇ ਮੋਸਟਲੀ ਲੋਕ ਸਿੱਖੀ ਵੱਲ ਜ਼ਿਆਦਾ ਜਾ ਰਹੇ ਆ। ਮੇਰੇ ਤੋਂ ਜ਼ਿਆਦਾ ਡਿਮਾਂਡ ਸਿੱਖੀ ਦੀਆਂ ਕਿਤਾਬਾਂ ਦੀਆਂ ਹੋਈ ਆ, ਜਿਹੜੀ ਸਿੱਖ ਹਿਸਟਰੀ ਕਿਵੇਂ ਆਪਣੀ ਉਹਦੇ ਬਾਰੇ ਜਾਂ ਸਿੱਖ ਰਾਜ ਬਾਰੇ ਕੀ ਕੁਛ ਹੋਇਆ।
ਫੇਰ ਵੇਖਿਆ ਮੁਆਵਜ਼ਾ ਜਾਂ ਦੁਨੀਆ ਤੇ ਵੇਖਣ ਵਾਲਿਆਂ, ਦੇਗ ਵਿੱਚੋਂ ਸੋਮਾ ਅੰਮ੍ਰਿਤ ਦਾ ਫਟਾ ਦਿੱਤਾ ਗਿਆ, ਝੁਕੀਆਂ ਕਈ ਅੱਖਾਂ, ਕਈਆਂ ਦੇ ਦੀਦੇ ਪਾਟ ਗਏ, ਜਾਂ ਜ਼ਿੰਦਗੀ ਨੂੰ ਮੌਤ ਦੀ ਗੋਦੀ ਬਿਠਾ ਦਿੱਤਾ ਗਿਆ।
ਤੂੰ ਮੇਰੇ ਦਸ਼ਮੇਸ਼ ਦਾ ਸੁਪਨਾ, ਤੇਰਾ ਜਨਮ ਹੋਇਆ ਤਲਵਾਰੋਂ। ਮੌਤ ਨੇ ਤੈਨੂੰ ਲੋਰੀਆਂ ਦਿੱਤੀਆਂ, ਬਹਿ ਪੀਰਾਂ ਦੀ ਛਾਵੇਂ, ਰੱਜ ਰੱਜ ਲਾਡ ਲਡਾਏ ਤੈਨੂੰ, ਤਾਂ ਕਿ ਖੂਨ ਦੇ ਸੋਹਿਲੇ ਗਾਵੇਂ।
ਨਾਨਕ ਤੋਂ ਗੁਰੂ ਦਸਮੇਸ਼, ਦਸਾਂ ਗੁਰਾਂ ਦਾ ਇੱਕ ਉਪਦੇਸ਼, ਚੜ੍ਹਦੀ ਕਲਾ ਸਰਬੱਤ ਦਾ ਭਲਾ, ਚੜ੍ਹਦੀ ਕਲਾ ਸਰਬੱਤ ਦਾ ਭਲਾ, ਪਰ ਆਨ ਵੱਖਰੀ। ਕਲਗੀਧਰ ਦੇ ਸਿੰਘਾਂ ਦੀ ਹੈ ਸ਼ਾਨ ਵੱਖਰੀ। ਕਲਗੀਧਰ ਦੇ ਸਿੰਘਾਂ ਦੀ ਹੈ ਸ਼ਾਨ।
I love it. It's amazing. What a great community. It gets everyone together. It's really lovely. Very, very um, kind people and very calm. I love it. It's great.
No, I was here last year, but um, much more, much bigger this year. Much bigger.
Hello to all the Australian community, all the Indian community, the Sikh community. So a big hello and thank you very much for all your support.
ਮੈਨੂੰ ਕਈ ਵਾਰੀ ਪ੍ਰਾਊਡ ਹੁੰਦਾ ਇਸ ਗੱਲ ਦਾ ਕਹਿਣ ਦਾ ਕਿ ਅਸੀਂ ਜਿਹੜੇ ਨੇ ਦੋ ਦਿਨ ਦੇ ਵਿੱਚ ਗ੍ਰਿਫਿਥ ਦੀ ਪਾਪੂਲੇਸ਼ਨ ਜਿਹੜੀ ਨੇ ਉਹ ਡਬਲ ਹੋ ਜਾਂਦੀ ਹੈ, ਕਿਉਂਕਿ ਸਾਡੇ ਕੋਲ ਇਸ ਵੇਲੇ ਜਿਹੜੀ ਸਾਡੀ ਸਾਡੀ ਆਪਣੀ ਪਾਪੂਲੇਸ਼ਨ ਆ ਉਹ ਉਹ ਟਾਊਨ ਦੀ ਸਤਾਈ ਹਜ਼ਾਰ ਪਾਪੂਲੇਸ਼ਨ ਆ, ਪਰ ਜਿੱਦਾਂ ਤੁਸੀਂ ਦੇਖਦੇ ਪਏ ਹੋ ਤੇ ਉਸ ਹਿਸਾਬ ਨਾਲ ਕਹਿ ਸਕਦੇ ਹਾਂ ਕਿ ਆਪਾਂ ਆਪਾਂ ਜਿਹੜੀ ਪਾਪੂਲੇਸ਼ਨ ਜਿਹੜੀ ਦੋ ਦਿਨ ਵਾਸਤੇ ਉਹਨੂੰ ਡਬਲ ਕਰ ਦਿੰਦੇ ਹਾਂ।
ਬਹੁਤ ਵੱਡਾ ਉਪਰਾਲਾ ਜੀ, ਇੱਕ ਟਾਈਮ ਸਾਰਿਆਂ ਨੂੰ ਯੂਨਾਈਟ ਕਰਦੇ ਆ।
ਬਹੁਤ ਵਧੀਆ ਲੱਗਦਾ ਹੈ ਉਰੇ ਆ ਕੇ, ਸਾਰੇ ਇਕੱਠੇ ਹੁੰਦੇ ਆ।
ਫੀਲ ਗੁੱਡ, ਠੀਕ ਫੀਲ ਕਰਦੇ ਹਾਂ, ਚੜ੍ਹਦੀ ਕਲਾ।
ਗਊ ਗਰੀਬ ਦੀ ਰੱਖਿਆ ਕਰ ਨੱਥ ਪਾਉਂਦੇ ਜਾਬਰ ਨੂੰ, ਜੱਜ ਜੰਡਿਆਲਵੀ ਗਿੱਚੀਓਂ ਫੜ ਝਟਕਾਉਂਦੇ ਜਾਬਰ ਨੂੰ। ਸੋਹਣੀ ਸਿੱਖੀ ਖੰਡਿਓ ਤਿੱਖੀ ਸੋਹਣੀ ਸਿੱਖੀ ਖੰਡਿਓ ਤਿੱਖੀ ਵਿੱਚ ਜਹਾਨ ਵੱਖਰੀ, ਕਲਗੀਧਰ ਦੇ ਸ਼ੇਰਾਂ ਦੀ ਹੈ ਸ਼ਾਨ ਵੱਖਰੀ। ਕਲਗੀਧਰ ਦੇ ਸ਼ੇਰਾਂ ਦੀ ਹੈ ਸ਼ਾਨ ਵੱਖਰੀ। ਕਲਗੀਧਰ ਦੇ ਸ਼ੇਰਾਂ ਦੀ ਹੈ ਸ਼ਾਨ ਵੱਖਰੀ।